ਦੋਸਤੋ, ਇਸ ਵਾਰ ਝੋਨੇ ਨੂੰ ਧੁੱਪ ਨਹੀਂ ਲੱਗੀ ਤੇ ਪਿਛਲੇ ਕਈ ਦਿਨਾਂ ਤੋਂ ਮੌ- ਮੀਂਹ ਪੈ ਰਿਹਾ ਲਗਾਤਾਰ ਤੇ ਮੌਸਮ ਬਹੁਤ ਸਿੱਲਾ। ਐਦਾਂ ਦੇ ਮੌਸਮ ਦੇ ਵਿੱਚ ਉੱਲੀ ਆਉਣ ਦੇ ਬਹੁਤ ਜ਼ਿਆਦਾ ਚਾਂਸ ਰਹਿੰਦੇ ਨੇ। ਹੁਣ ਫੰਗਸ ਦਾ ਅਟੈਕ ਹੋਵੇਗਾ ਤੇ ਹੁਣ ਜਦੋਂ ਵੀ ਮੀਂਹ ਹਟਣਾ ਤਾਂ ਕਿਹੜੀ ਦਵਾਈ ਆਪਾਂ ਵਰਤਣੀ ਵਰਤੀਏ ਜਿਹੜੀ ਪੂਰੀ ਤਰ੍ਹਾਂ ਫੰਗਸ ਨੂੰ ਖਤਮ ਕਰ ਦੇ ਤਾਂ ਕਿ ਜਿੰਨਾ ਵੀ ਲਾਸ ਹੋਇਆ ਮੀਂਹ ਦੇ ਨਾਲ ਉਹ ਆਪਣਾ ਰਿਕਵਰ ਹੋ ਜੇ। ਪਿੰਡ ਥੰਮਣ ਸਿੰਘ ਵਾਲਾ ਦੇ ਵਿੱਚ ਪਹੁੰਚੇ ਆ ਭਵਾਨੀਗੜ੍ਹ ਦੇ ਨੇੜੇ ਤੇ ਇੱਥੋਂ ਦੇ ਸਾਰੇ ਹੀ ਕਿਸਾਨ ਬ੍ਰਾਂਡ ਯੂਜ਼ ਕਰਦੇ ਨੇ ਬਾਇਰ। ਬਾਇਰ ਤੁਹਾਨੂੰ ਪਤਾ ਵੀ ਨੰਬਰ 1 ਤੇ ਆ, ਨਾਮੀ ਕੰਪਨੀ ਆ ਪੈਸਟੀਸਾਈਡ ਦੇ ਵਿੱਚ। ਤੇ ਇਹਨਾਂ ਨੂੰ ਪੁੱਛਦੇ ਆ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਬਾਈ ਦੱਸਿਓ।
ਗੁਰਪ੍ਰੀਤ ਸਿੰਘ ਜੀ।
ਤੇ ਕਦੋਂ ਤੋਂ ਆਪਾਂ ਬਾਇਰ ਦੇ ਨਾਲ ਜੁੜੇ ਹੋਏ ਆ?
ਤਕਰੀਬਨ ਸਰ 15 ਸਾਲ ਹੋ ਗਏ ਜੀ ਸਾਨੂੰ ਬਾਇਰ ਕੰਪਨੀ ਨਾਲ ਜੁੜੇ ਨੂੰ ਅਤੇ ਅਸੀਂ ਸਾਰੇ ਪ੍ਰੋਡਕਟ ਇਹਨਾਂ ਦੇ ਯੂਜ਼ ਕਰਦੇ ਹਾਂ ਅਤੇ ਬਹੁਤ ਵਧੀਆ ਰਿਜ਼ਲਟ ਹੈ ਇਹਨਾਂ ਦਾ।
ਜੀ। ਹੂੰ। ਤੇ Fungicide ਆਪਾਂ ਕਿਹੜਾ ਵਰਤਦੇ ਹਾਂ?
ਅਸੀਂ ਨੈਟੀਵੋ ਵਰਤ ਰਹੇ ਹਾਂ ਜੀ।
ਠੀਕ ਹੈ।
ਅਸੀਂ ਕਣਕ 'ਤੇ ਹਰ ਫਸਲ ਦੀ ਵਰਤ ਰਹੇ ਹਾਂ ਤਕਰੀਬਨ, ਜਿੱਥੇ ਜਿੱਥੇ ਪ੍ਰੋਬਲਮ ਆਉਂਦੀ ਹੈ ਅਤੇ ਜਿਹੜਾ ਨੈਟੀਵੋ ਪ੍ਰੋਡਕਟ ਹੈ ਇਹ ਬਹੁਤ ਵਧੀਆ, ਸਭ ਤੋਂ ਵਧੀਆ ਪ੍ਰੋਡਕਟ ਹੈ ਇਹ ਫੰਗਸ ਦੇ ਵਿੱਚ।
ਹੂੰ। ਠੀਕ ਹੈ।
ਇਹ ਦਾਣਿਆਂ ਦਾ ਵਜਨ ਵੀ ਵਧਾਉਂਦਾ ਅਤੇ ਇਹ ਜਦੋਂ ਝੋਨਾ ਨਸਾਰੇ 'ਤੇ ਹੁੰਦਾ ਉਦੋਂ ਇਹਨੂੰ ਕੀਤਾ ਜਾਵੇ, ਜਦੋਂ ਨਸਾਰੇ ਟਾਈਮ ਜੀ, ਅਤੇ ਇਹ ਹਰਾ ਪੱਤਾ ਵੀ ਪੂਰਾ ਰੱਖਦਾ ਅਤੇ ਝੰਡੇ ਪੱਤੇ ਨੂੰ ਵੀ ਹਰਾ ਰੱਖਦਾ ਅਤੇ ਫੰਗਸ ਨੂੰ ਤਾਂ ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ।
ਹੂੰ। ਜੀ। ਤੇ ਬਾਕੀ ਫੰਗਸਾਂ ਹੀ ਮਾਰ। ਠੀਕ ਹੈ।
ਅਸੀਂ ਤਾਂ ਕਾਫੀ ਸਾਲਾਂ ਤੋਂ ਵਰਤ ਰਹੇ ਹਾਂ, ਜੋ ਮਹਿੰਗੇ ਜ਼ਰੂਰ ਨੇ ਪ੍ਰੋਡਕਟ ਪਰ ਵਧੀਆ ਵੀ ਬਹੁਤ ਨੇ ਅਤੇ ਸਾਰੇ ਕਿਸਾਨਾਂ ਨੂੰ ਅਪੀਲ ਆ ਵੀ ਵਧੀਆ ਚੀਜ਼ਾਂ ਹੀ ਵਰਤੋ, ਬਹੁਤ ਵਧੀਆ ਪ੍ਰੋਡਕਟ ਹੈ ਇਹ।
ਜੀ। ਤੇ Nativo ਜਦੋਂ ਦਾ ਆਇਆ ਤੁਸੀਂ ਉਦੋਂ ਦਾ ਹੀ ਵਰਤ
ਉਦੋਂ ਦੀ ਵਰਤ ਰਹੇ ਹਾਂ ਜੀ, ਕਣਕ 'ਤੇ ਵੀ ਵਰਤਦੇ ਹਾਂ ਅਸੀਂ ਅਤੇ ਝੋਨੇ 'ਤੇ ਵੀ, ਹਾਂਜੀ।
ਹੂੰ, ਝੋਨੇ ਤੇ ਵੀ ਵਰਤ। ਤੇ ਕਿੰਨੇ ਕੁ ਟਾਈਮ ਦਾ ਰਿਜ਼ਲਟ ਹੈ ਇਹਦਾ?
ਬਸ ਇੱਕ ਵਾਰੀ ਕਰ ਦਿਓ ਜੀ, ਮੁੜ ਕੇ ਪ੍ਰੋਬਲਮ ਨਹੀਂ ਆਉਂਦੀ। ਜਿਹੜੀਆਂ ਚੀਜ਼ਾਂ ਬਾ ਕਾਫੀ ਚੀਜ਼ਾਂ 'ਤੇ ਕੰਮ ਕਰਦਾ ਜੀ, ਇਹ ਇਕੱਲਾ ਫੰਗਸ ਵਾਸਤੇ ਨਹੀਂ ਹੈਗਾ, ਇਹਦੇ ਹੋਰ ਵੀ ਬਹੁਤ, ਹਾਂ, ਵਜਨ ਵੀ ਵਧਾਉਂਦਾ ਜੀ, ਜਦੋਂ ਪੇਡਾ ਹਰਾ ਰਹੂ ਤਾਂ ਝਾੜ ਵੀ ਚੰਗਾ ਆਊਗਾ।
ਲੋੜ ਹੀ ਨਹੀਂ ਪੈਂਦੀ ਦੁਬਾਰੇ। ਹੂੰ, ਵੀ ਹਾਂ ਜਿਵੇਂ ਹਰਾਪਣ ਵੀ ਰੱਖ। ਦੋਸਤੋ, ਫੜਾ ਬਣਦਾ ਜਿਹੜਾ ਝੋਨੇ ਦੇ ਵਿੱਚ, ਜੀਰੀ ਦੇ ਵਿੱਚ ਫੋਕ ਦੀ ਸਮੱਸਿਆ ਆਉਂਦੀ ਹੈ, ਉਹਦਾ ਸਭ ਤੋਂ ਵੱਡਾ ਕਾਰਨ ਤੇਲਾ। ਤੇ ਤੇਲਾ ਦਾ ਅਟੈਕ ਹੁਣ ਸ਼ੁਰੂ ਹੋ ਗਿਆ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਤੇ ਇਹ ਹੌਲੀ ਹੌਲੀ ਹੁਣ ਪੂਰੇ ਪੰਜਾਬ ਦੇ ਵਿੱਚ ਜਿੱਦਾਂ ਇੱਥੇ ਵੀ ਮੌਸਮ ਬਣ ਗਿਆ, ਮੀਂਹ ਪੈ ਕੇ ਹਟ ਗਿਆ ਤੇ ਇਹ ਇੱਥੇ ਜੇ ਆ ਕੇ ਆ ਆਹ ਦਿਨਾਂ ਦਾ ਜਦੋਂ ਝੋਨਾ ਹੋ ਜਾਂਦਾ ਤਾਂ ਤੇਲੇ ਦੀ ਬਿਮਾਰੀ ਜਿਹੜੀ ਆ ਉਹ ਮੁੱਢਾਂ ਦੇ ਵਿੱਚ ਪੈਣੀ ਸ਼ੁਰੂ ਹੋ ਜਾਂਦੀ ਹੈ। ਤੇ ਉਹ ਤੋਂ ਵੀ ਬਾਇਰ ਦਾ ਇੱਕ ਕਰਬਿਕਸ ਨਾਮ ਪ੍ਰੋਧ ਨਾਮ ਦਾ ਪ੍ਰੋਡਕਟ ਆਉਂਦਾ ਤੇ ਇਹ ਕਿੰਨਾ ਟਾਈਮ ਤੋਂ ਵਰਤ ਰਹੇ ਜੀ ਆਪਾਂ?
ਲਗਭਗ 2 ਸਾਲ ਹੋ ਗਏ ਸਾਨੂੰ ਇਹਨੂੰ ਯੂਜ਼ ਕਰਦੇ ਨੂੰ।
ਠੀਕ ਹੈ, ਜਦੋਂ ਲਾਂਚ ਹੋਇਆ ਉਦੋਂ ਹੀ ਵਰਤਣਾ ਸ਼ੁਰੂ ਕੀਤਾ।
ਹਾਂ ਹਾਂਜੀ ਹਾਂ ਤੇ ਬੜਾ ਟੌਪ ਦਾ ਰਿਜ਼ਲਟ ਹੈ ਜੀ ਇਹਦਾ।
ਤੇ ਹੂੰ।
170 ਗ੍ਰਾਮ ਇੱਕ ਪਰ ਏਕੜ ਦੀ ਇਹਦੀ ਡੋਜ਼ ਹੈ।
ਠੀਕ ਹੈ।
ਤੇ ਜੇਕਰ ਆਪਾਂ ਆਉਣ ਤੋਂ ਪਹਿਲਾਂ ਕਰੀਏ, ਲਗਭਗ ਇਹ 30 ਤੋਂ 35 ਦਿਨ ਦੇ ਦਾ ਲੰਮਾ ਰਿਜ਼ਲਟ ਹੈ।
ਹੂੰ। ਠੀਕ ਹੈ, 30 ਤੋਂ 35 ਦਿਨਾਂ ਦਾ ਇਹਦਾ ਰਿਜ਼ਲਟ ਲਿਆ ਤੁਸੀਂ।
ਹਾਂਜੀ, ਜੇਕਰ ਆਪਾਂ ਆਉਣ ਦੀ ਸਟੇਜ ਤੋਂ ਪਹਿਲਾਂ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਟੌਪ ਦਾ ਰਿਜ਼ਲਟ ਹੈ ਜੀ ਇਹਦਾ।
ਠੀਕ ਹੈ।
ਕੰਪਨੀ ਤਾਂ ਪੰਦਰਾਂ ਤੋਂ ਵੀਹ ਦਿਨ ਕਹਿੰਦੀ ਹੈ ਜੀ।
ਹੂੰ, ਪਰ ਤੁਸੀਂ ਵੀ ਇੰਨਾ ਰਿਜ਼ਲਟ ਲੈਤਾ ਹੋਇਆ
ਲੈਤਾ ਜੀ ਇਹਦਾ ਅਸੀਂ
ਹਾਂ ਲੈਤਾ ਹੋਇਆ ਜੀ।
ਆਪਣੇ ਖੇਤਾਂ ਦੇ ਵਿੱਚ ਪਿਛਲੇ ਪਿਛਲੇ ਸਾਲ?
ਆਪਣੇ ਖੇਤਾਂ 'ਚ ਜੀ ਪਿਛਲੇ ਸਾਲ।
ਜੀ। ਦੋਸਤੋ, ਹੁਣ ਮੀਂਹ ਹਟਣ ਤੋਂ ਬਾਅਦ ਜੇ ਧੁੱਪ ਨਿਕਲ ਆਈ ਤਾਂ ਮੌਸਮ ਕਾਫੀ ਅਪ ਡਾਊਨ ਹੋ ਜਾਂਦਾ ਤੇ ਇਹਦੇ ਕਾਰਨ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਆਉਣ ਦੇ ਕਾਫੀ ਜ਼ਿਆਦਾ ਚਾਂਸ ਬਣ ਜਾਂਦੇ ਨੇ। ਤੇ ਉਹਦੇ ਵਾਸਤੇ ਆਪਾਂ ਕਿਹੜੀ ਦਵਾਈ ਵਰਤਦੇ ਹਾਂ?
ਇਹ ਬੈਰ ਦੀ ਵੈਗੋ ਹੈ ਜੀ।
ਠੀਕ ਹੈ।
ਇਹ ਵ- ਦਵਾਈ ਵੀਰੇ ਗੋਬਰੀ ਸੁੰਡੀ ਤੇ ਪੱਤਾ ਲਵੇਟ ਤੇ ਵੈਗੋ ਦੋਨੇ ਕੰਮ ਕਰਦੀ ਹੈਗੀ।
ਹੂੰ।
ਜੇ ਮੰਨ ਲਓ ਤੁਸੀਂ ਮੀਂਹ ਵੀ ਪੈ ਗਿਆ ਨਾ, ਆਪਾਂ ਸਪਰੇਅ ਕਰਦੇ ਹਾਂ, ਮੀਂਹ ਪੈ ਗਿਆ ਇਹਦੇ 'ਚ ਸਟਿੱਕਰ ਪਾਉਣ ਦੀ ਵੀ ਲੋੜ ਨਹੀਂ ਤੇ ਭਾਵੇਂ ਘੰਟੇ ਬਾਅਦ ਮੀਂਹ ਪੈ ਜੇ ਤਾਂ ਇਹਦੇ ਲੰਮਾ ਸਮਾਂ ਰਿਜ਼ਲਟ ਦੇਣਾ ਹੀ ਦੇਣਾ ਆਪਣਾ ਵੈਗੋ ਨੇ।
ਹੂੰ ਹੂੰ ਹੂੰ। ਠੀਕ ਹੈ। ਇਹ ਆਪਾਂ ਕਦੋਂ ਤੋਂ ਵਰਤ ਰਹੇ ਹਾਂ?
ਚਾਰ ਕੁ ਸਾਲ ਹੋ ਗਏ ਜੀ ਵਰਤਦੇ ਨੂੰ ਸਾਨੂੰ ਇਹ।
ਠੀਕ ਹੈ ਵੀ ਜਦੋਂ ਦੀ ਮਾਰਕੀਟ ਚ ਆਈ ਆ।
ਤੇ ਹਾਂਜੀ ਹਾਂਜੀ, ਇਹ ਮੱਕੀ ਤੇ ਵੀ ਲਾ ਸਕਦੇ ਹਾਂ ਟਰਾਇਲ ਆਪਾਂ, ਕੋਈ ਗੱਲ ਨਹੀਂ, ਮੱਕੀ ਤੇ ਪੂਰਾ ਰਿਜ਼ਲਟ ਹੈ ਜਿਹਦਾ।
ਹੂੰ ਠੀਕ ਹੈ।
ਵੈਗੋ ਦਵਾਈ ਆ ਇਹ, ਬਹੁਤ ਵਧੀਆ ਦਵਾਈ ਆ।
ਆਪਾਂ ਕਿਹੜੀਆਂ ਕਿਹੜੀਆਂ ਫਸਲਾਂ ਤੇ ਵਰਤੀ ਹੈ?
ਆਪਾਂ ਮੱਕੀ ਤੇ ਵੀ ਵਰਤੀ ਹੈ ਜੀ, ਮੂੰਗੀ ਤੇ ਵੀ ਵਰਤੀ ਹੈ ਤੇ ਝੋਨੇ ਤੇ ਵੀ ਵਰਤਦੇ ਹਾਂ।
ਹੂੰ। ਝੋਨੇ ਤੇ ਵੀ ਵਰਤਦਾ।
ਹਾਂਜੀ ਹਾਂਜੀ,
ਝੋਨੇ ਤੇ ਇਹ ਵਧੀਆ ਰਿਜ਼ਲਟ?
ਬਹੁਤ ਵਧੀਆ ਰਿਜ਼ਲਟ ਆ ਜੀ, ਲੰਮਾ ਰਿਜ਼ਲਟ ਆ। ਇਹ ਜਿਹੜੇ ਸੁੰਡੀ ਦੇ ਆਂਡੇ ਵਗੈਰਾ ਨੇ, ਉਹ ਭਮੱਕੜ ਵੀ ਸਾਰੇ ਮਾਰ ਦਿੰਦੀ ਆ ਇਹ।
ਹੂੰ।
ਹਾਂ ਹਾਂਜੀ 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 ਹਾਂਜੀ, ਵਾਰ-ਵਾਰ ਸਪਰੇਅ ਕਰਨ ਦੀ ਲੋੜ ਨਹੀਂ ਇਹਦੀ।
ਠੀਕ ਹੈ ਵੀ ਇੱਕ ਵਾਰੀ ਕਰਕੇ ਦੁਬਾਰੇ ਝਾਕਣ ਦੀ ਲੋੜ ਨਹੀਂ। ਜੀ।
ਹਾਂਜੀ, ਇੱਕ ਵਾਰ 'ਚ ਸਾਰੇ ਕੰਮ ਕਰਦੀ ਹੈ।
ਦੋਸਤੋ, ਜਿਵੇਂ ਇਸ ਸਾਲ ਤਾਂ ਮੌਸਮ ਹੈ ਜਿਹੜਾ ਮੀਂਹਾਂ ਦਾ ਰਿਹਾ, ਪਿਛਲੇ ਸਾਲ 50 55 ਦਿਨਾਂ ਤੇ ਆ ਕੇ ਬਾਸਮਤੀ ਦੇ ਵਿੱਚ ਬਲਾਸਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਈ, ਜਿਵੇਂ ਹੀਰਕੇ ਪਿੰਡ ਮਾਨਸਾ ਜ਼ਿਲ੍ਹੇ ਦੇ ਵਿੱਚ ਤੇ ਖੋਖਰ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਉੱਥੇ ਬਾਸਮਤੀ ਦੇ ਦੇ ਵਿੱਚ ਜਿਹੜੀ ਬਲਾਸਟ ਦੀ ਪ੍ਰੋਬਲਮ ਸੀ ਬਹੁਤ ਸੀ ਤੇ ਟਰਾਇਲ ਕਰਾਇਆ ਬਾਇਰ ਕੰਪਨੀ ਵਾਲਿਆਂ ਨੇ ਜ਼ਰਬੋ ਦਾ। ਤੇ ਹੁਣ ਇੱਥੇ ਆਪਾਂ ਜਿਹੜਾ ਥੰਮਣ ਸਿੰਘ ਵਾਲਾ ਦੇ ਵਿੱਚ ਪਹੁੰਚੇ, ਇਹਨਾਂ ਨੂੰ ਪੁੱਛਦੇ ਹਾਂ ਵੀ ਕੀ ਰਿਜ਼ਲਟ ਰਹੇ ਨੇ ਜੀ ਆਪਣੇ ਕੋਲੇ।
ਬੜੇ ਚੰਗੇ ਰਿਜ਼ਲਟ ਨੇ ਜੀ ਇਹਦੇ।
ਜੀ।
ਅਸੀਂ ਪੂਰੇ 1 ਏਕੜ ਦੇ ਵਿੱਚ ਟਰਾਇਲ ਲਾਇਆ 200 ml ਇਹਦਾ ਪਰ ਏਕੜ ਦੀ ਡੋਜ਼ ਹੈ ਜੀ ਏਕੜ ਦੀ।
ਹੂੰ। ਡੋਜ਼ ਹੈ। ਠੀਕ ਹੈ।
ਤੇ ਬਾਸਮਤੀ ਵਾਸਤੇ ਸਿਰੇ ਦਾ ਰਿਜ਼ਲਟ ਮਿਲਿਆ ਜੀ ਸਾਨੂੰ।
ਹੈ ਵੀ ਇਹ ਸਪੈਸ਼ਲ ਬਾਸਮਤੀ ਦਾ।
ਸਪੈਸ਼ਲ ਇਹ ਬਾਸਮਤੀ ਵਾਸਤੇ ਹੀ ਆਇਆ ਜੀ।
ਠੀਕ ਹੈ ਵੀ ਉੱਥੇ ਕੋਈ ਬਲਾਸਟ ਵਗੈਰਾ?
ਕੁਛ ਨਹੀਂ ਆਇਆ ਹੈ ਜੀ। ਜਿਵੇਂ ਹੁਣ ਟੈਂਪਰੇਚਰ ਅਪ ਡਾਊਨ ਹੋਇਆ, ਸਿੱਲ ਦਾ ਮੌਸਮ ਹੈ, ਬਹੁਤ ਜ਼ਿਆਦਾ ਇਹਦਾ ਰਿਜ਼ਲਟ ਸਾਨੂੰ ਦੇਖਣ ਨੂੰ।
ਠੀਕ ਹੈ। ਹੂੰ। ਚੰਗਾ ਰਿਜ਼ਲਟ ਹੈ। ਤੇ ਬਾਕੀ ਇਹ ਸਾਰਾ ਪਿੰਡ ਹੀ ਬਾਹਰ ਦੇ ਪ੍ਰੋਡਕਟ ਯੂਜ਼ ਕਰਦਾ ਤੇ ਕਿਵੇਂ ਰਹਿੰਦੇ ਨੇ ਜੀ ਨਤੀਜੇ ਇਹਨਾਂ ਦੇ?
ਹਾਂਜੀ।
ਬਹੁਤ ਵਧੀਆ ਰਹਿੰਦੇ ਨੇ ਜੀ। ਬਹੁਤ ਸਮੇਂ ਤੋਂ ਅਸੀਂ ਯੂਜ਼ ਕਰ ਰਹੇ ਹਾਂ ਜੀ ਦਸ ਪੰਦਰਾਂ ਸਾਲ ਤੋਂ ਜੀ।
ਠੀਕ ਹੈ।
ਹਾਂ ਵੈਗੋ ਹੈ ਜਿਵੇਂ Nativo ਹੋਈ ਹੋਰ ਸਾਰੇ ਕੋਰਬੈਕਸ ਹੋਈ ਹਾਂ ਤੇਲੇ ਵਾਲੀ ਸਾਰੇ ਵਰਤ ਰਹੇ ਜੀ ਬਹੁਤ ਵਧੀਆ ਰਿਜ਼ਲਟ ਆ ਜੀ।
ਹੂੰ। ਪਹਿਲਾਂ ਫੇਮ ਵਗੈਰਾ ਹੁੰਦੀ ਸੀ। ਵੀ ਹਰੇਕ ਪ੍ਰੋਡਕਟ ਦਾ ਆਪਾਂ ਨੂੰ ਚੰਗਾ ਰਿਜ਼ਲਟ ਦੇਖਣ ਜਿਹੜੇ ਵੀ ਕਿਸਾਨ ਥੰਮਣ ਸਿੰਘ ਵਾਲਾ ਪਿੰਡ ਦੇ ਬਾਇਰ ਦੇ ਪ੍ਰੋਡਕਟ ਯੂਜ਼ ਕਰਦੇ ਨੇ, ਸਾਰਾ ਪਿੰਡ ਹੀ ਬਾਇਰ ਯੂਜ਼ ਕਰਦਾ ਤੇ ਉਹ ਮੇਨ ਸੰਗਰੂਰ ਦੇ ਡਿਸਟ੍ਰੀਬਿਊਟਰ ਤੋਂ ਹੀ ਲੈਂਦੇ ਨੇ, ਕਿਉਂਕਿ ਇਹਨਾਂ ਕੋਲੇ ਹੋਲਸੇਲ ਰੇਟ ਤੇ ਮਿਲ ਜਾਂਦਾ ਸਾਰਾ ਕੁਝ।
ਹਾਂ ਜੀ ਹਰੇਕ ਪ੍ਰੋਡਕਟ ਦਾ ਜੀ।
ਸਰਦਾਰ ਪੈਸਟੀਸਾਈਡ ਭਵਾਨੀਗੜ੍ਹ।
ਹਾਂਜੀ ਹਾਂ। ਵੀਰੇ, ਮੈਂ ਕੁਲਵਿੰਦਰ ਸਿੰਘ ਸਰਦਾਰ ਪੈਸਟ ਭਵਾਨੀਗੜ੍ਹ ਤੋਂ।
ਜੀ।
ਆਪਣੇ ਕੋਲ ਬੈੜ ਦੀ ਹੋਲਸੇਲ ਹੈਗੀ, ਬੈੜ ਦੇ ਆਪਾਂ ਡਿਸਟ੍ਰੀਬਿਊਟਰ ਆਂਗੇ।
ਹੂੰ।
ਆਪਣੇ ਕੋਲ ਬੈੜ ਦਾ ਸਾਰੇ ਪ੍ਰੋਡਕਟ ਵਾਜਬ ਰੇਟਾਂ ਤੇ ਪੱਕੇ ਬਿੱਲ ਦੇ ਨਾਲ ਵਿਦ ਜੀਐਸਟੀ ਵਾਲਾ ਪੱਕਾ ਬਿੱਲ ਦਿੰਦੇ ਆਪਾਂ।
ਜੀ।
ਮੰਨ ਲਓ ਜੋ ਵੀ ਕਿਸਾਨ ਭਰਾ ਲੈਣਾ ਚਾਹੁੰਦੇ ਨੇ, ਆਪਣੇ ਕੋਲ ਹਰ ਇੱਕ ਪ੍ਰੋਡਕਟ ਬੈੜ ਦਾ ਤੁਹਾਨੂੰ ਅਵੇਲੇਬਲ ਮਿਲੂਗਾ ਤੇ ਹਾਂ A to Z ਜੋ ਵੀ ਬੈੜ ਦੇ ਪ੍ਰੋਡਕਟ ਆਉਂਦੇ ਨੇ, ਮੰਨ ਲਓ ਜੋ ਲਿਸਟ ਦੇ ਵਿੱਚ ਪ੍ਰੋਡਕਟ ਨੇ ਸਾਰੇ ਮਿਲਣਗੇ ਤੇ ਸਾਰੇ ਦੇ ਸਾਰੇ ਪ੍ਰੋਡਕਟ ਵਿਦ ਬਿੱਲ, ਪੱਕਾ ਬਿੱਲ ਜੀਐਸਟੀ ਵਾਲੇ ਦੇ ਨਾਲ ਦੇਵਾਂਗੇ ਅਸੀਂ ਜੀ।
ਹੂੰ। A to Z ਰੇਟ ਵੀ ਵਾਜਬ ਨੇ।
ਰੇਟ ਵਾਜਬ ਹੋਣਗੇ ਜੀ, ਦੇਖੋ ਫਿਰ ਰੇਟ ਜਾਇਜ਼ ਮੇ ਰੇਟ ਆ ਤੇ ਪੱਕੇ ਬਿੱਲ ਦੇ ਨਾਲ ਦੇਵਾਂਗੇ ਜੀ।
ਭਵਾਨੀਗੜ੍ਹ ਮੇਨ ਆਪਣੀ ਬਠਿੰਡਾ ਚੰਡੀਗੜ੍ਹ ਹਾਈਵੇ ਦੇ।
ਹਾਂਜੀ, ਆ ਆਪਣੀ ਦੁਕਾਨ ਹੈ ਜੋ ਭਵਾਨੀਗੜ੍ਹ ਤੋਂ ਪਟਿਆਲਾ ਰੋਡ ਦੇ ਉੱਪਰ ਨੇੜੇ ਰਾਧਾ ਸਵਾਮੀ ਸਤਸੰਗ ਘਰ ਤੇ ਨਾਲ ਲੱਗਦਾ ਆਪਣੇ ਐਚਪੀ ਦਾ ਪੰਪ ਹੈ, ਵੱਡੇ ਰੋਡ ਦੇ ਉੱਪਰ, ਮੇਨ ਰੋਡ ਦੇ ਉੱਪਰ ਦੁਕਾਨ ਹੈ ਆਪਣੀ ਤੇ ਸਰਦਾਰ ਪੈਸਟੀਸਾਈਡ ਭਵਾਨੀਗੜ੍ਹ ਜੀ।
ਸਰਦਾਰ ਪੈਸਟੀਸਾਈਡ। ਜੀ। ਬਸ।